ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੋ ਗਿਆ ਜੀ ਸਾਢੇ ਚਾਰ ਦਾ। ਹੁਣ ਆਪਾਂ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਸੀਗੇ ਤੇ ਪਹਿਲਾਂ ਬਸ ਆਪਣੇ ਆਏ ਆ ਮਾਸੀ ਜੀ, ਉਹਦੇ ਨਾਲ ਗੱਲਾਂ ਬਾਤਾਂ ਕਰੀਏ। ਜਦੋਂ ਬਾਹਰ ਆਏ ਚਲੋ ਉਦੋਂ ਆਪਾਂ ਮਾਸੀ ਨਾਲ ਮਿਲਾਵਾਂਗੇ ਤੁਹਾਨੂੰ, ਵਲੌਗ ਬਣਾਵਾਂਗੇ। ਤੇ ਇੱਧਰ ਬਣੀਆਂ ਸੀਗੀਆਂ ਨਮਕੀਨ ਸੇਵੀਆਂ। ਕੱਪੜੇ ਤਾਂ ਮੈਂ ਕਾਫੀ ਟਾਈਮ ਦੇ ਪਾਤੇ ਸੀ, ਫਿਰ ਚਾਹ ਵਗੈਰਾ ਪੀਣ ਲੱਗ ਗਏ ਅੰਦਰ ਬੈਠ ਕੇ। ਤੇ ਹੁਣ ਫਿਰ ਪੱਠੇ ਪਾਵਾਂ ਕਿਉਂਕਿ ਕੋਈ ਨਹੀਂ ਹੈਗਾ ਘਰੇ ਤੇ ਫਿਰ ਡਿਊਟੀ ਆਪਣੀ ਹੁੰਦੀ ਹੈ। ਪੁੱਛਦੀ ਹਾਂ ਪਹਿਲਾਂ ਤਾਂ ਸਮਰੀਤ ਦੇ ਡੈਡੀ ਨੂੰ, ਹਾਂ ਪੁੱਛਦੀ ਹਾਂ ਮਾਂ ਨੂੰ ਵੀ ਆਉਂਦੇ ਆ ਕਿ ਨਹੀਂ, ਤਾਂ ਫਿਰ ਚੱਲ ਦੋ ਟੋਕਰੇ ਸੱਟ ਦਿੰਨੇ ਆਗੇ। ਤੇ ਫਿਰ ਬਸ ਚਲ ਹੌਲੀ ਹੌਲੀ ਆਈ ਕੰਮ ਕਾਰ ਆ ਜਿਹੜੇ ਅੱਠ ਨੌ ਵਜੇ ਤੱਕ ਆ ਜਿਹੜੇ ਚੱਲੀ ਜਾਣੇ ਆ। ਉਧਰ ਅੱਜ ਬੀਬੀ ਪਈ ਆ, ਬੀਬੀ ਨੂੰ ਜ਼ੁਕਾਮ ਲੱਗ ਗਿਆ ਇੱਕਦਮ ਤੇ ਨਵਰੀਤ ਨੂੰ ਵਿਚਾਰੀ ਨੂੰ ਸਕੂਲੋਂ ਵਾਪਸ ਛੱਡਣਾ ਪਿਆ ਹਨਾ, ਵਿਚਾਰੇ ਬਾਈ ਜੀ ਛੱਡ ਕੇ ਗਏ ਆ ਕੇ। ਇਹਨੂੰ ਪਤਾ ਨਹੀਂ ਕਿਵੇਂ ਭਈ ਐਸਿਡ ਉਸੜੀ ਬਣ ਜਾਂਦਾ, ਵੈਸੇ ਕੁਛ ਅਵਲਾ ਸਵਲਾ ਜਿਵੇਂ ਆਪਾਂ ਕਹਿ ਦਿੰਦੇ ਆ ਨਾ, ਇਹੋ ਜਿਹਾ ਤਾਂ ਕੁਛ ਵੀ ਨਹੀਂ ਖਾਧਾ ਸੀਗਾ। ਰੋਟੀ ਖਾ ਕੇ ਰਾਤ ਨੂੰ ਪਈ ਆ। ਸੁਬਾਹ ਉੱਠੀ ਜਦੋਂ ਉੱਠ ਕੇ ਉਲਟੀ ਜੀ ਆ ਗਈ। ਬੀਬੀ ਕਹਿਣ ਲੱਗੀ ਚੱਲ ਨਾ ਛੁੱਟੀ ਮਰਾਈ ਵੀ ਤੂੰ ਇਹਨੂੰ ਲੈ ਜਾ। ਤੇ ਪਰ ਬੱਚੇ ਦਾ ਆਪਾਂ ਨੂੰ, ਬੱਚੇ ਦਾ ਵੀ ਹੋ ਗਿਆ ਜਾਂ ਆਪਦਾ ਵੀ ਆਪਾਂ ਨੂੰ ਜਦੋਂ ਸਰੀਰ ਸੈੱਟ ਨਾ ਹੋਵੇ ਆਪਣਾ ਫੇਸ ਚੇਂਜ ਹੋ ਜਾਂਦਾ ਹਨਾ। ਚੱਲ ਮੈਂ ਲੈ ਗਈ ਕਹੇ ਤੋਂ, ਮੈਂ ਚੱਲ ਲੈ ਜਾਂਦੀ ਹਾਂ ਵੀ ਪਹਿਲਾਂ ਵੀ ਸ਼ੁੱਕਰਵਾਰ ਨੂੰ ਉਹਦੀ ਛੁੱਟੀ ਵੱਜ ਗਈ ਸੀਗੀ। ਤੇ ਮੁੜ ਕੇ ਰਾਹ ਦੇ ਵਿੱਚ ਵਿਚਾਰੀ ਨੇ ਕੰਟਰੋਲ ਕੀਤਾ ਤੇ ਵੀ ਮੰਮਾ ਮੈਨੂੰ ਉਲਟੀ ਆਉਂਦੀ ਆ ਨਾ। ਚਲੋ ਬਾਈ ਜੀ ਨੇ ਵਿਚਾਰੇ ਨੇ ਵੈਨ ਖੜਾ ਲਈ, ਉੱਥੇ ਉਲਟੀ ਕੀਤੀ। ਸਕੂਲ 'ਚ ਜਾ ਕੇ ਫੇਰ ਜਿਵੇਂ ਕਹਿ ਦਈਏ ਫੇਰ ਮੋਦ ਗਈ ਵਿਚਾਰੀ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚੱਲ ਵੀ ਤੁਸੀਂ ਲੈ ਜਾਓ ਜਾਂ ਤੇ ਫਿਰ ਬਾਈ ਜੀ ਕਹਿੰਦੇ ਚੱਲ ਅਸੀਂ ਛੱਡ ਆਉਣੇ ਆ। ਉਹ ਵਿਚਾਰੇ ਛੱਡ ਕੇ ਗਏ ਆ ਕੇ ਇਹਨੂੰ ਘਰੇ। ਤੇ ਹੁਣ ਪਈ ਹੈ, ਸੁੱਤੀ ਪਈ ਸੀਗੀ, ਹੁਣੀ ਉੱਠੀ ਹੈ ਹਜੇ। ਥੋੜਾ ਬਹੁਤ ਮਾੜਾ ਮੋਟਾ ਜਿਵੇਂ ਬ੍ਰੈਡ ਵਗੈਰਾ ਹੀ ਲੈਤਾ ਉਹਨੇ। ਪਤਾ ਨਹੀਂ ਇੱਕਦਮ ਜੇ ਕੀ ਹਨਾ ਬਿਮਾਰੀਆਂ ਨੇ ਕਹਿ ਸਕਦੇ ਆ ਵੀ ਘੇਰਾ ਜਿਹਾ ਪਾ ਰੱਖਿਆ ਹੈਗਾ। ਤੇ ਇਹ ਆਪਦੇ ਥਾਂ ਤੇ ਆ ਕੇ ਬਹਿ ਗਈ। ਤੇ ਆਹ ਕੱਪੜੇ ਹੁਣ ਨਿਖਰਦੇ ਨਹੀਂ ਹੈਗੇ ਤੇਰੇ, ਫਿਰ ਕੋਈ ਡਾਰਕ ਪਾ ਲੈਂਦੀ। ਗੱਟੇ ਦੇ ਥੱਲੇ ਕੁਛ ਹੋਵੇ ਨਾ, ਮੈਨੂੰ ਇਹੀ ਡਰ ਲੱਗਦਾ ਗਾ। ਹਜੇ ਜੈਸਮੀਨ ਵੀ ਨਹੀਂ ਆਈ ਤੇ ਫਿਰ ਤੂੰ ਕੱਲਾ ਕੀ ਕਰਦਾ ਇੱਥੇ?
ਮੈਂ ਕੱਲਾ ਖੇਡ ਲੈਣਾ।
ਖੇਡਣ ਪਸੀਨਾ ਆਇਆ ਪਿਆ, ਤੂੰ ਅੰਦਰ ਬਹਿ ਜਾ ਮਾਸੀ ਵਰਗਿਆਂ ਕੋਲੇ। ਧਿਆਨ ਰੱਖੀਦਾ ਹੁੰਦਾ ਗਾ, ਉਹ ਗਹੀਰੇ ਦੇ ਵਿੱਚ ਨਾ ਪਤਾ ਨੀ ਲੱਗਦਾ ਹੁੰਦਾ ਪੁੱਤ। ਮੈਂ ਕੱਲ ਵੀ ਇਹੀ ਗੱਲਾਂ ਕਹੀਆਂ ਤੇ ਅੱਜ ਵੀ ਕਹਿਣੀ ਆ, ਆਸੇ ਪਾਸੇ ਧਿਆਨ ਦਿਆ ਕਰੋ। ਲਓ ਜੀ, ਗਾਈਆਂ ਵੀ ਆਪਾਂ ਨੂੰ ਹਾਂ ਦਈ ਜਾਂਦੀਆਂ ਆਵਾਜ਼ਾਂ ਵੀ ਭੈਣੇ ਬੰਨ੍ਹਦੇ, ਸਾਨੂੰ ਵੀ ਹੁਣ ਭੁੱਖ ਲੱਗੀ ਆ ਤੇ ਬੱਚੀ ਨੂੰ ਵੀ ਵਿਚਾਰੀ ਨੂੰ ਫਿਰ ਭੁੱਖ ਲੱਗ ਗਈ, ਧਾਰ ਕੱਢ ਗਈ। ਅੱਜ ਮੈਂ ਕਿਹਾ ਬੀਬੀ ਦੀ ਆਵਾਜ਼ ਜੀ ਕਿਉਂ ਬਦਲੀ ਪਈ ਆ। ਮੈਂ ਬੀਬੀ ਨੂੰ ਕਿਹਾ ਕੀ ਹੋਇਆ, ਮੈਂ ਕਿਤੇ ਬੀਬੀ ਦੇ ਵੀ ਐਸਿਡ ਵਗੈਰਾ ਬਣ ਗਿਆ ਹੋਣਾਗਾ। ਵੈਸੇ ਇਹੋ ਜਿਹਾ ਕੁਛ ਬਣਾਇਆ ਤਾਂ ਹੈ ਨਹੀਂ, ਨਾ ਹੀ ਕੁਛ ਕੋਈ ਤਲਿਆ ਫਲਿਆ ਲਿਆਂਦਾ, ਊਂ ਹੀ ਪਤਾ ਹੀ ਨਹੀਂ ਲੱਗਦਾ ਹੈਗਾ। ਤੇ ਬੀਬੀ ਕਹਿੰਦੀ ਵੀ ਜ਼ੁਕਾਮ ਲੱਗਿਆ ਪਿਆ ਆ, ਮੌਸਮ ਹੀ ਐਵੇਂ ਜੇ ਆ, ਤਾਂ ਕਰਕੇ ਕੁਛ। ਬੀਬੀ ਪਾਣੀ ਬਾਹਲਾ ਠੰਡਾ ਪੀਂਦੀ ਆ, ਬਾਹਲਾ ਨਜਾਇਜ਼।
ਲਓ ਜੀ ਭਾਈ, ਪੌਣੇ ਪੰਜ ਹੋ ਗਏ, ਚੱਕੀਏ ਟੋਕਰਾ ਜੀ। ਪੱਠੇ ਵਗੈਰਾ ਤਾਂ ਮੈਂ ਦਿੱਤੇ ਸੀਗੇ ਪਾ ਤੇ ਬਸ ਪੱਠੇ ਪਾ ਕੇ ਹਟੀ ਸੀਗੀ ਤੇ ਇੰਨੇ ਨੂੰ ਸਮਰੀਤ ਦੇ ਡੈਡੀ ਆ ਗਏ, ਕਹਿੰਦੇ ਚੱਲ ਹਜੇ ਪਸ਼ੂ ਨਾ ਬੰਨੀ, ਕਹਿੰਦੇ ਮੈਂ ਵੀ ਨਮਾਉਂਗਾ ਬਸ ਫੇਰ ਵੀ ਬੰਨ੍ਹ ਦਾਂਗੇ। ਫੋਨ ਆ ਗਿਆ ਸੀ ਇਹਨਾਂ ਦਾ, ਮੈਂ ਕਿਹਾ ਚੱਲ ਮੈਂ ਪੱਠੇ ਪਾਉਣੇ ਆ ਉਹਨੇ ਤੇ ਤੁਸੀਂ ਉਦੋਂ ਨੂੰ ਆ ਜਾਓਗੇ। ਤੇ ਮੈਨੂੰ ਨਾ ਕੱਲ ਭੈਣ ਨੇ ਇੱਕ ਕਿਹਾ ਸੀ, ਮੇਰੇ ਨਾ ਦਿਮਾਗ ਦੇ ਵਿੱਚੋਂ ਨਿਕਲ ਗਿਆ, ਤੇ ਗੈਵੀ ਧਾਲੀਵਾਲ ਹਨਾ ਬੱਚੇ ਦਾ ਨਾਮ ਆ ਉਹਦਾ, ਅੱਜ ਪੰਜ ਅਗਸਤ ਨੂੰ ਬਰਥਡੇ ਆ, ਜਾਣੀ ਕਿ ਬਲੌਗ ਹੈ ਜਿਹੜਾ ਤੁਹਾਡੇ ਕੋਲੇ ਛੇ ਅਗਸਤ ਤੱਕ ਪਹੁੰਚੂਗਾ ਹਨਾ। ਹੈਪੀ ਬਰਥਡੇ ਬੇਟੇ, ਪਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ ਹਨਾ, ਤੇ ਵਧੀਆ ਆਪਦੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਬਣ ਕੇ ਦਿਖਾਇਓ। ਤੇ ਮੈਂ ਨਾ ਬਸ ਉਹੀ ਗੱਲ, ਜੇ ਮੈਂ ਕੱਲ੍ਹ ਵਾਲੇ ਬਲੌਗ ਦੇ ਵਿੱਚ ਬੋਲ ਦਿੰਦੀ ਤਾਂ ਅੱਜ ਤੁਸੀਂ ਉਹ ਬਲੌਗ ਦੇਖ ਲੈਂਦੇ ਹਨਾ। ਚਲੋ ਇੱਕ ਦਿਨ ਲੇਟ ਸਹੀ, ਮੇਰੇ ਹੁਣ ਮਾਈਂਡ ਦੇ ਵਿੱਚ ਆਇਆ ਵੀ ਦੀਦੀ ਨੇ ਮੈਨੂੰ ਕਿਹਾ ਸੀਗਾ ਗੈਵੀ ਧਾਲੀਵਾਲ ਹੈਪੀ ਬਰਥਡੇ ਬੇਟੇ ਇੱਕ ਵਾਰੀ ਫਿਰ ਤੋਂ। ਤੇ ਲਓ ਜੀ ਇੱਧਰ ਆਪਣੇ ਕੰਮ ਕਾਰ ਚੱਲ ਰਹੇ ਆ, ਬਸ ਪਸ਼ੂਆਂ ਨੂੰ ਨਵਾ ਦੇਣਗੇ ਤੇ ਫਿਰ ਬਸ ਨਾਲ ਦੀ ਨਾਲ ਬੰਨ ਕੇ ਤੇ ਧਾਰਾਂ ਕੱਢ ਲਾਂਗੇ, ਫਿਰ ਇਹ ਤੋਂ ਬਾਅਦ ਆਪਦੇ ਜਿਹੜੇ ਦੂਜੇ ਕੰਮ ਕਾਰ ਆ ਗਏ ਉਹ ਚੱਲੇ ਜਾਣਗੇ। ਗਰਮੀ ਕੱਢੋ ਟਿੱਡੀ ਦੀ, ਪਹਿਲਾਂ ਹੀ ਡਰ ਜਾਂਦੀਆਂ।
ਬਾਹਲਾ ਡਰਦੀਆਂ ਪਾਣੀ ਤੋਂ ਤਾਂ।
ਹਾਂ
ਪਾਇਪ ਆ ਵੀ ਛੋਟੀ ਰਹਿ ਗਈ ਥੋੜੀ।
ਤੁਸੀਂ ਪੈਪ ਉਹੀ ਉਹ ਕਰ, ਮੋਟਰ ਤੇ ਪਾਣੀ ਪਈ ਜਾਂਦਾ ਉਧਰ ਪਹਾੜਿਆਂ ਵਾਲੀ ਤੇ ਗਿੱਲੀ ਹੋ ਗਈ।
ਨਹੀਂ, ਉਹ ਤੇ ਤਾਂ ਨਹੀਂ, ਕੁਛ ਨਹੀਂ ਹੁੰਦਾ।
ਜੱਕੀ ਨੇ ਉਹਦੇ ਥੱਲੇ ਜਾਂਦੀ ਹੈ ਚੁੰਗਣ ਨੂੰ, ਉਹ ਨਹੀਂ ਚੰਗਾਉਂਦੀ ਤੈਨੂੰ। ਲੋ ਜੀ ਮੈਂ ਨੇ ਭਾਂਡੇ ਭੁੰਡੇ ਇਕੱਠੇ ਕਰਕੇ, ਹਾਂ ਸੌਰੀ, ਦਾਣਾ ਵਗੈਰਾ ਭੁੱਕਦਾ ਮੈਂ, ਮੁੜ ਕੇ ਫਿਰ ਨਾਲ ਦੀ ਨਾਲ ਬੰਨੇ ਜਾਵਾਂਗੇ। ਅੱਜ ਬੀਬੀ ਵੀ ਜਮਾਂ ਢਾਲ ਹੋਈ ਪਈ ਆ, ਜ਼ੁਕਾਮ ਤਾਂ ਬੰਦੇ ਨੂੰ ਜਮਾਂ ਮਾਰ ਕੱਢਦਾ। ਮਾਸੀ ਵਰਗੇ ਅੰਦਰ ਬੈਠੇ ਜੇ ਬਾਹਰ ਨਹੀਂ ਆਏ, ਜਦੋਂ ਆਏ ਉਦੋਂ ਆਪਾਂ ਬਲੌਗ ਨੂੰ ਕੰਟੀਨਿਊ ਕਰਦੇ ਹੁੰਦੇ, ਆਪਾਂ ਕੰਮ ਕਾਰ ਨਿਬੇੜਦੀ ਆਪਣੇ ਸਾਰੇ। ਹਾਂਜੀ ਕਿਵੇਂ ਆ ਪੁੱਤ?
ਠੀਕ ਆ।
ਹੈ ਠੀਕ ਹੈ? ਇੰਨਾ ਸੁੱਤੀ ਇੰਨਾ ਸੁੱਤੀ ਮਸਾਂ ਠਾਈ ਉੱਠੀ ਨਹੀਂ। ਚੱਲ ਨੀਂਦ ਪੂਰੀ ਹੋ ਗਈ ਹਨਾ? ਭੁੱਖ ਲੱਗੀ ਆ ਹੁਣ? ਹੈਂ ਕੀ ਖਾਣਾ? ਰੋਟੀ ਰੂਟੀ ਤਾਂ ਤੂੰ ਅੱਜ ਦਾ ਦਿਨ ਖਾਈ ਨਾ, ਖਿਚੜੀ ਵਗੈਰਾ ਬਣਾ ਦਾਂਗੇ ਸ਼ਾਮ ਨੂੰ ਜਾਂ ਚੌਲ ਹਨਾ ਮਾਸੀ?
ਚੌਲ ਬਣਾ ਦੋ। ਚੌਲ ਮੈਂ ਜੁੱਤੀਆਂ ਦੇ ਲੈ ਕੇ ਆਈ ਸੀ।
ਤੀਆਂ ਦੇ ਲੈ ਕੇ ਆਈ ਸੀ,
ਮੇਰੇ ਵਾਸਤੇ ਬਣਾ ਦੋ।
ਬਣਾ ਦੂੰਗੀ ਸ਼ਾਮ ਨੂੰ, ਬਣਾ ਦੂੰਗੀ ਚੌਲ ਬਣਾ ਦੂੰਗੀ। ਜੇ ਖਿਚੜੀ ਹੋਈ ਤਾਂ ਉਹ ਖਿਚੜੀ ਖਾ ਲਿਓ। ਚੌਲ ਖਾਣੇ ਆ? ਚੱਲ ਸਿੰਪਲ ਜੇ ਬਣਾ ਦੂੰ, ਕੁਛ ਨਹੀਂ ਮਸਾਲਾ ਮਸੂਲਾ ਕੁਛ ਨਹੀਂ ਪਾਉਣਾ ਬਸ। ਚੰਗਾ ਹਾਂ ਦਹੀਂ ਚ ਪਾ ਕੇ ਖਾ ਲਈ, ਚਾਹੇ ਸਿੰਪਲ ਖਾ ਲਈ।
ਦਹੀਂ ਚ ਪਾ ਕੇ ਖਾਣੀ।
ਅੱਜ ਨਾ ਖਾ ਰੋਟੀ, ਕੱਲ ਨੂੰ ਤੜਕੇ ਵੀ ਨਾ ਖਾਈ ਨਾ। ਤੇ ਬਈ ਤੁਸੀਂ ਜਿਹੜਾ ਪਹਿਲਾਂ ਖਾਧਾ ਨਾ ਦੁਕਾਨਾਂ ਤੋਂ ਲਿਆ ਲਿਆ ਚੀਜ਼ਾਂ, ਉਹਨਾਂ ਨਾਲ ਹੀ ਹੁੰਦਾ। ਨਾ ਖਾਇਆ ਕਰਨ ਨਾਲ ਤੁਹਾਨੂੰ ਪਤਾ ਹੋਵੇ ਤੁਸੀਂ ਤਲੀਆਂ ਚੀਜ਼ਾਂ ਨਾਲ ਬਿਮਾਰ ਹੁੰਦੇ ਹੋ।
ਗੰਦੀਆਂ ਚੀਜ਼ਾਂ ਲਿਆ ਲਿਆ ਖਾਈ ਜਾਂਦੇ। ਲਓ ਜੀ, ਮਿਲੋ ਸਾਡੀ ਮਾਸੀ। हाँ जी मासी, आपका स्वागत किया जाता है हमारे ब्लॉग में।
ਵਧੀਆ।
ਵਧੀਆ ਪਹੁੰਚ ਚੁੱਕੇ ਹਾਂ।
ਹੂੰ ਹੂੰ
ਲਓ ਮਾਸੀ ਦਾ ਤੁਸੀਂ ਸਮਾਨ ਦੇਖੋ, ਖਲਾਰੇ ਮਾਸੀ ਦੇ ਖਲਾਰੇ ਨਹੀਂ ਭਾਈ, ਮਾਸੀ ਸ਼ਾਪਿੰਗ ਕਰਕੇ ਆਈ ਆ ਪੂਰੀ ਫੁੱਲ। ਤੁਹਾਨੂੰ ਇੱਕ ਇੱਕ ਸੂਟ ਦਿਖਾਉਣੇ ਆ। ਚਲ ਕੋਈ ਨਹੀਂ, ਕੰਮ ਕਾਰ ਤਾਂ ਚੱਲੀ ਜਾਣਗੇ, ਦਸ ਮਿੰਟ ਲੇਟ ਸੀ, ਅੱਗੇ ਕਿਹੜਾ ਸੱਤ ਵਜੇ ਵਿਹਲੇ ਹੁੰਦੇ ਆ, ਹਨਾ ਵੀ ਮਾਸੀ?
ਹੂੰ।
ਨੌ ਦਸ ਤਾਂ ਵੱਜ ਹੀ ਜਾਂਦੇ ਆ। ਪਹਿਲਾਂ ਤਾਂ ਆਹ ਦਿਖਾਈ ਜਾਂਦੇ। ਹਾਂਜੀ ਦੁਕਾਨਦਾਰ ਸਾਹਿਬ, ਪਹਿਲਾਂ ਸੂਟ ਦਿਖਾਓ ਕਿਹੜੀ ਸ਼ਾਪਿੰਗ ਕਰਕੇ ਆਏ ਹੋ। ਪਹਿਲਾਂ ਤਾਂ ਮਾਸੀ ਆਹ ਸੂਟ ਲੈ ਕੇ ਕੱਟਣ ਦੀ ਤਿਆਰੀ ਕੀਤੀ ਆ।
ਆਹ ਤਾਂ ਕੱਟਣ ਦੀ ਤਿਆਰੀ ਕੀਤੀ ਆ। ਹਾਂ, ਦੋਨਾਂ ਭੈਣਾਂ ਦੀਆਂ ਕੁੜਤੀਆਂ ਬਣ ਗਈਆਂ।
ਅੱਛਾ ਠੀਕ ਆ, ਬਣਾ ਲਿਓ।
ਹੂੰ। ਤੇ
ਤੇ ਡੈਡੀ ਨੂੰ ਕਹਿ ਬੇਟੇ, ਫੋਨ ਆਈ ਜਾਂਦਾ ਉਹਨਾਂ ਦਾ।
ਆਹ ਚਿੱਟਾ ਕੱਪੜਾ ਲਿਆਂਦਾ।
ਮਾਸੜ ਜੀ ਵਾਸਤੇ
ਹਾਂ, ਕੁੜਤੇ ਪਜਾਮੇ ਦੇ।
ਮੈਚਿੰਗ ਹੀ ਕੀਤੀ ਆ ਫਿਰ ਮਾਸੜ ਦੀ।
ਹਾਂ।
ਚਿੱਟੀ ਸਲਵਾਰ ਬਣਾਏਂਗੇ, ਫਿਰ ਚਿੱਟੀ ਚੁੰਨੀ ਲੈਂਗੀ।
ਹਾਂ, ਪੀਲੀ ਇਹਦੇ ਨਾਲ ਤਾਂ ਭੈਣੇ। ਆਹ ਵੇ।
ਪੀਲੀ ਨਹੀਂ ਸੋਹਣੀ ਲੱਗਣੀ ਇਹਦੇ ਨਾਲ, ਚਿੱਟੀ ਵਿੱਚ ਛਿੰਭ ਜੇ ਪਵਾ ਲਈ, ਟਾਈ ਡਾਈ ਜੀ ਕਰਾ ਲਈ ਦੁਪੱਟਾ।
ਕੀ? ਅੱਛਾ।
ਹੂੰ, ਵਾਈਟ ਵੀ ਸੋਹਣਾ ਲੱਗੂਗਾ।
ਆਹ ਵੇਖ, ਆਹ
ਹਾਂ, ਉਹ ਤਾਂ ਹਾਂ ਵੀ ਸੋਹਣਾ ਲੱਗੂਗਾ।
ਹੈਗੇ ਮੇਰੇ ਡੱਬੀਆਂ, ਚਿੱਟੇ ਚਿੱਟੇ ਵੀ ਹੈਗੇ ਆ।
ਤੇ ਇੱਕ ਸੂਟ ਮਾਸੀ ਲੈ ਕੇ ਆਈ ਆਹ ਵਾਲਾ ਸਟਾਰ ਵਾਲਾ।
ਹਮ।
ਮਾਸੀ ਜਿਹੜੀ ਸ਼ਾਪਿੰਗ ਅੱਜ ਪੂਰੀ ਰੱਜਵੀਂ ਕਰਕੇ ਆਈ ਆ, ਹਨਾ?
ਆਹ ਵੇਖ ਕਿੰਨਾ ਸੋਹਣਾ।
ਨਹੀਂ, ਬਹੁਤ ਸੋਹਣਾ ਸੂਟ ਹੈ ਵੀ।
ਹਾਂ। ਹਮ।
ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਹੈਗੇ ਆਹ ਵਾਲਾ ਨਾ ਮੋਰ ਪੰਖੀ ਕਲਰ ਹੈਗਾ। ਮਾਸੀ ਪਲੇਨ ਸਟੱਫ ਜ਼ਿਆਦਾ ਲੈ ਕੇ ਆਈ ਹੈਗੀ। ਤੇ ਇੱਕ ਤਾਂ ਇਹ ਕਲਰ ਲੈ ਕੇ ਆਈ ਹੈ, ਇੱਕ ਮਸਲੀਨ ਦੇ ਵਿੱਚ ਆਹ ਵਾਲਾ ਕਲਰ ਲੈ ਕੇ ਆਈ ਆ, ਬਹੁਤ ਜ਼ਿਆਦਾ ਸੋਹਣਾ। ਮਾਸੀ ਨੇ ਸੂਟ ਵਰਕ ਕਰਾਉਣੇ ਆ, ਹਨਾ? ਆ ਵੀ ਸੋਹਣਾ ਗਾ।
ਕੀ ਨਿੱਕੀ ਨਿੱਕੀ ਉੱਤੇ ਇਹਦੇ ਉੱਤੇ ਕੀ?
ਦੋ ਦੋ ਸੂਟ ਇੱਕੋ ਜਿਹੇ ਲੈ ਕੇ ਆਈ ਮੈਂ। ਹੈਂ, ਇਹ ਮੈਂ ਹੈਗਾ ਕਿ ਜੀ ਅੰਗੂਰੀ ਜਿਹਾ ਕਲਰ ਆ, ਬਾਹਲਾ ਲਾਈਟ ਕਲਰ ਆਉਂਦਾ ਕੈਮਰੇ ਦੇ ਵਿੱਚ, ਪਤਾ ਨਹੀਂ ਕਾਹਤੋਂ।
ਹਮ।
ਆ ਵੀ ਸੋਹਣਾ।
ਇਹ ਮੈਂ ਕੁੜੀਆਂ ਵਾਸਤੇ, ਮੈਂ ਕਿਹਾ ਚੱਲ ਇਹ ਸੋਹਣੇ ਜਿਹੇ ਲੱਗਣਗੇ, ਕਢਾਈ ਕਰਨੀ।
ਹਾਂ ਹਾਂ, ਵਰਕ ਕਰਾ ਲੈਣਗੇ, ਸੋਹਣੇ ਹੈਗੇ।
ਹੂੰ।
ਤੇਰੇ ਜਾਣ ਤੋਂ ਪਹਿਲਾਂ ਦੇਖ ਲੈਣਗੇ ਵਲੌਗ 'ਚ। ਆ ਵੀ ਮੈਨੂੰ ਬਹੁਤ, ਆ ਮੈਨੂੰ ਸਾਰਿਆਂ ਨਾਲੋਂ ਵੱਧ ਸੋਹਣਾ ਲੱਗਿਆ।
ਹੂੰ।
ਮੈਨੂੰ ਔਰਗੈਂਜਾ ਲੱਗਦਾ ਇਹ, ਔਰਗੈਂਜਾ ਲੱਗਦਾ।
ਹੂੰ। ਅੱਛਾ, ਤੇ ਉਹ ਅੱਡ ਦਾ ਹੈਗਾ।
ਹਾਂ, ਸਾਰਿਆਂ ਦਾ ਸਟੱਫ ਅਲੱਗ-ਅਲੱਗ ਹੈਗਾ।
ਹੂੰ।
ਜਿਹੜੇ ਦੋ ਦੋ ਸੂਟ ਇੱਕੋ ਜਿਹੇ, ਉਹ ਤਾਂ ਇੱਕੋ ਜਿਹੇ ਹੈਗੇ।
ਹੂੰ।
ਜਿਵੇਂ ਆਹ ਸਟੱਫ ਅਲੱਗ ਆ, ਪਰ ਆਪਣਾ ਨਹੀਂ ਪਤਾ ਲੱਗ ਰਿਹਾ ਵੀ ਇਹ ਕੀ ਸਟੱਫ ਹੈਗਾ।
ਹੂੰ।
ਲਾਈਨਿੰਗ ਵਾਲੇ ਆ ਇਹ।
ਆ ਇਹਦੇ ਨਾਲ ਦਾ ਮੈਂ ਇੱਕ ਘਰੇ ਰੱਖਿਆ ਦਾ, ਇਹਦੇ ਨਾਲ ਦਾ।
ਅੱਛਾ, ਦੋ ਸੂਟ ਇੱਕੋ ਜਿਹੇ ਲੈ ਕੇ ਆਈ ਆ ਦੋਨਾਂ ਕੁੜੀਆਂ ਦੇ?
ਹਾਂ, ਦੋਨਾਂ ਦੇ।
ਹਾਂ, ਚੱਲ ਵਧੀਆ, ਦੋਨੇ ਭੈਣਾਂ ਦੇ।
ਹੂੰ। ਆਹਾ, ਆਹ ਕੱਪੜਾ ਤਾਂ ਉਹੀ ਹੈ ਜਿਹੜਾ ਹਰੇ ਨਾਲ ਦਾ ਆਹ।
ਹਾਂ, ਹਰੇ ਨਾਲ ਦੇ ਇਹ ਸੇਮ ਹੈ, ਕਲਰ ਚੇਂਜ ਹੈ।
ਇਹ ਰੰਗ ਸੋਹਣਾ ਹੈ।
ਇਹ ਤੁਸੀਂ ਡ- ਆਹੋ ਕਰਵਾ ਲਿਓ ਵਰਕ।
ਹਾਂ, ਮੇਰੇ ਵਾਸਤੇ।
ਹਾਂ, ਇੱਕ ਦੇਖੋ ਜੁੱਤੀ ਮਾਸੀ ਦੀ, ਵਾਈ ਜਾ ਵਾਈ ਜਾ ਕਰਦੀ ਆ ਕਿ ਪੈਰਾਂ 'ਚ ਪੈ ਜਾ ਪੈ ਜਾ ਕਰਦੀ ਆ।
ਤੂੰ ਪਾ ਲਾ।
ਨਾ ਮੈਂ ਤਾਂ ਕੀ ਕਰਨੀ ਆ ਪਾ ਕੇ, ਤੁਸੀਂ ਲਿਆਂਦੀ ਆ ਆਪਦੀ ਨਵੀਂ। ਬਹੁਤ ਸੋਹਣੀ ਲੱਗੀ ਮੈਨੂੰ ਜੁੱਤੀ। ਹੂੰ।
ਨਵੂ ਜਮਾ ਕੰਨੀ ਤੇ ਹੋਇਆ ਪਿਆ ਪਤਾ, ਇਧਰ ਨੂੰ ਮਾੜਾ ਜਿਹਾ।
ਕਹਿੰਦੀ ਭੁੱਖ ਲੱਗੀ ਆ।
ਇਹ ਭੁੱਖ ਲੱਗੀ ਸੀ।
ਭੁੱਖ ਲੱਗੀ ਹੈ?
ਬਿਸਕੁਟ ਦੇ ਦੇ ਚਾਹੇ ਦੋ
ਇਹ ਕੋ ਦਵਾਈ ਦਿੱਤੀ।
ਤੂੰ ਐ ਕਰ, ਬਿਸਕੁਟ ਖਾ ਲਾ ਦੁੱਧ ਨਾਲ।
ਐਸਡ ਵਾਲੀ ਤੇ ਇਹਦੇ ਲਈ ਨਾ ਜਿਹੜੀ ਬਠਿੰਡੇ ਵਾਲੇ ਡਾਕਟਰ ਦੀ, ਉਹ ਮੇਰੇ ਪਰਸ 'ਚ ਹੀ ਰਹਿ ਗਈ ਮੈਡੀਸਨ।
ਉਹ ਦੇ ਦੇਣਾ ਫਿਰ ਇਹਨੂੰ ਹੁਣ।
ਹਾਂ, ਦੇ ਦਿੰਦੇ ਆ ਜੇ। ਇਹ ਤਾਂ ਕਹਿੰਦੀ ਭੁੱਖ ਲੱਗੀ ਆ, ਫਿਰ ਹੁਣ ਤਾਂ ਨਹੀਂ ਤੇਜ਼ਾਬ ਹੈਗਾ ਗਾ।
ਹੂੰ।
ਹਾਂ।
ਖਾ ਪੀ ਲਊਗੀ, ਜਿਵੇਂ ਪੇਟ ਦਰਦ ਦੇ ਚੱਲ ਜੇ ਹੋਇਆ ਤਾਂ ਕੋਈ ਸ਼ਾਮ ਸ਼ੂਮ ਨੂੰ ਦੇ ਦਾਂਗੇ।
ਨਹੀਂ ਤਾਂ
ਹੁਣ ਸਵੇਰ ਦੇ ਇਹਨੇ ਦੋ ਪੀਸ ਖਾਦੇ ਵੇ ਆ।
ਹਾਂ।
ਹਾਂ, ਪੀਸ ਹੀ ਦੇ ਦੇ, ਹੋਰ ਦੇ ਦਿਓ।
ਤੇ ਹੁਣ ਮਾਸੀ ਤੂੰ ਜਾਣ ਦੀਆਂ ਕਾਹਲੀਆਂ ਨਹੀਂ ਕਰਨੀਆਂ, ਹੁਣ ਰਹਿ ਇੱਥੇ ਤਿੰਨ ਚਾਰ ਦਿਨ, ਵਾਅਦਾ ਆਪਦਾ ਪੂਰਾ ਕਰ।
ਹਾਂ। ਹੂੰ, ਚਲ ਠੀਕ।
ਠੀਕ ਹੈ। ਕੀ ਲਿਖਿਆ ਹੋਇਆ ਗਾ?
ਹਾਂ, ਚੀਜ਼ ਹੋਰ ਨੀ।
ਔਰਗੈਂਜਾ ਹੀ ਹੈ ਮਾਸੀ।
ਹੂੰ।
ਹੂੰ, ਸ਼ਾਈਨਿੰਗ ਜੀ ਵਾਲਾ ਹੈਗਾ।
ਉਹ ਮੈਨੂੰ ਆਂਦੀ ਕਿ ਆਹ ਵੱਡੀ, ਇੱਕ ਵੱਡੀ
ਨਾ, ਸਿਲਕ ਹੈ, ਕ੍ਰਿਸ਼ਨ ਸਿਲਕ, ਸਿਲਕ ਹੈ।
ਤੇ ਆਹ ਹੋਰ ਹੈ।
ਕਿਹੜਾ ਕੱਪੜਿਆਂ ਦਾ ਮਾਸੀ, ਬਥੇਰੇ ਨਾ ਸਿਲਕ ਆ ਵਾਲਾ ਹੈ।
ਇਹਦੇ ਨਾਲ ਤਾਂ ਇਹਨਾਂ ਨੇ ਵੀ, ਹਾਂ, ਇਹਦੇ ਨਾਲ ਤਾਂ ਗੁਰਪ੍ਰੀਤ ਨੇ ਤੇ ਇਹਨੇ ਵੀ ਲਿਆਂਦਾ ਇੱਕ ਇੱਕ।
ਅੱਛਾ।
ਹੂੰ।
ਹਮ, ਨਹੀਂ ਸੋਹਣੇ ਹੈਗੇ।
ਹੂੰ। ਆਂਗੇ ਭੂਆ ਤੋਂ ਕਢਾਈ ਕਰਾਵਾਂਗੇ। ਭੂਆ ਦੀ ਭੈਣੇ ਮੈਂ ਇੱਥੇ ਤਾਂ ਕੱਢੇ ਨਹੀਂ ਜਾਂਦੇ ਹੁਣ।
ਅੱਛਾ, ਉਹ ਵਾਲਾ ਹੈਂਡ ਆਹ ਵਾਲਾ ਨੀਡਲ ਵਰਕ।
ਹੈਂ? ਹਾਂ। ਆ ਕੀ?
ਆਹੋ, ਉਹਨੂੰ
ਜਿਹੜੀ ਤੇਰੀ ਮੰਮੀ ਜਾਣਦੀ ਆ।
ਹਾਂ ਹਾਂ ਹਾਂ, ਨੀਡਲ ਵਰਕ ਹੀ ਕਹਿ ਦਿੰਦੇ ਆ ਉਹਨੂੰ।
ਅੱਛਾ।
ਹਾਂ।
ਆ ਕੀ ਛਿੰਦੀ ਬੂਟੀ ਨਹੀਂ ਅੜੀ।
ਆਹੋ, ਮੈਨੂੰ ਨੀ ਵਧੀਆ ਲੱਗਦੇ ਉਹ ਜਮਾਂ ਵੀ।
ਹੂੰ। ਹੁਣ ਤਾਂ ਦੇਖ, ਆਹੋ, ਵੱਡੀ ਕਢਾਈ ਮਿਲਦੀ ਹੈ ਨਾ।
ਹਾਂ, ਕੱਢੀ ਜਾਂਦੇ, ਟ੍ਰੈਂਡਿੰਗ 'ਚ ਚੱਲੀ ਜਾਂਦਾ, ਪਰ ਮੈਨੂੰ ਪਸੰਦ ਜੀ ਨਾ।
ਅੱਛਾ।
ਸਿੰਧੀ ਜਿਹੀ ਬੂਟੀ ਜਿਹੀ ਵਾਲੇ, ਚਾਦਰਾਂ ਜਿਹੇ ਵਾਲੇ ਆ। ਹੂੰ।
ਚਲ ਜਿਵੇਂ ਜਿਵੇਂ ਬਣ ਕੇ ਬਣਾ ਲਾਂਗੇ, ਨਹੀਂ ਦੁਕਾਨਦਾਰੀ ਕਰਕੇ ਵੇਖ ਲਾਂਗੇ।
ਹੂੰ, ਕਰ ਲਈ ਕਰ ਲਈ।
ਹੂੰ।
ਚੱਲ ਹੁਣ ਆਪਦੇ ਸਾਰੇ ਪਾ ਲਾ ਲਿਫਾਫੇ 'ਚ।
ਲੈ ਕੌਣੀ ਮੈਂ ਤੇਰਾ ਲਫਾਫਾ ਵੱਡਾ ਵੇਂਦੀ ਸੀਗੀ।
ਉੱਥੇ ਹੋਊਗਾ ਲਿਫਾਫਾ ਵੱਡਾ, ਵਾਈਟ ਲਿਫਾਫਾ ਹੈਗਾ ਉੱਧਰ ਪਿਆ।
ਉਹ ਮੈਂ ਇੱਧਰ ਵੀ। ਹੂੰ।
ਹੂੰ, ਮੈਂ ਲੈ ਦਿੰਦੀ ਹਾਂ।
ਉਧਰ ਲੀੜੇ ਪਏ ਸੀਗੇ, ਨਹੀਂ ਤਾਂ ਮੈਂ ਲੈ ਆਉਂਦੀ।
ਉਹ ਨਹੀਂ, ਹੋਰ ਹੈਗਾ। ਆਪਣੇ ਵੀ ਬਸ ਥੋੜੇ ਜਿਹੇ ਸੂਟ ਰਹਿ ਗਏ ਜੀ, ਸੇਲ ਤੇ ਹੀ ਹੈ। ਅਗਰ ਜੇਕਰ ਕਿਸੇ ਭੈਣ ਨੇ ਲੈਣਾ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਆਹ ਵਾਲਾ ਵੀ ਆਪਣਾ ਸੇਲ ਤੇ ਹੈ, ਬਹੁਤ ਘੱਟ ਰੇਟਾਂ ਦੇ ਉੱਤੇ। ਤੇ ਇਹ ਵਾਲਾ ਤਾਂ ਵਰਕ ਦਾ ਵੀ ਥੋੜਾ ਜਿਹਾ ਪ੍ਰਾਈਸ ਤਾਂ ਹੋਊਗਾ ਹਨਾ। ਆਹ ਵਾਲਾ ਵੀ ਸੇਲ ਤੇ ਆ। ਹੂੰ, ਜੇਕਰ ਕਿਸੇ ਭੈਣ ਨੇ ਲੈਣਾ ਤਾਂ ਤੁਸੀਂ ਲੈ ਸਕਦੇ ਹੋ, ਜਿਹੜੇ ਆਪਣੇ ਕੋਲੇ ਪਈ ਆ। ਇਹ ਵਾਲਾ ਹੈਗਾ ਗਾ ਜੀ ਮੋਰ ਪੰਖੀ, ਇਹ ਵੀ ਮੋਰ ਪੰਖੀ ਕਲਰ ਹੈ, ਇਹਦੇ 'ਚ ਕਲਰ ਸਹੀ ਨਹੀਂ ਆਉਂਦਾ ਹੈਗਾ ਗਾ। ਇਹ ਹੈਗਾ ਗਾ ਜਾਰਜਟ ਦਾ।
ਥੋੜੇ ਜਿਹੇ ਸੂਟ ਆਪਣੇ ਕੋਲੇ ਜਿਹੜੇ ਰਹਿ ਗਏ ਹੈਗੇ। ਆਹ ਵਾਲਾ ਆਹ ਵਾਲਾ ਜਾਰਜਟ ਦਾ ਤੇ ਉਹ ਵਾਲਾ ਕਾਟਨ ਦਾ ਗਾ, ਆਲ ਓਵਰ। ਬਸ ਇੰਨੇ ਕੁ ਆਪਣੇ ਕੋਲੇ ਸੂਟ ਹੈ, ਬਹੁਤ ਘੱਟ ਰੇਟ ਨੇ। ਜੇਕਰ ਕਿਸੇ ਭੈਣ ਨੇ ਲੈਣਾ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਲਓ ਜੀ, ਆਪਾਂ ਮਾਸੀ ਨੂੰ ਦਈਏ ਵੱਡਾ ਸਾਰਾ ਲਿਫਾਫਾ, ਉਹਦੇ 'ਚ ਪੈ ਜਾਣਗੇ ਮਾਸੀ ਦੇ ਸੂਟ। ਤੇ ਜਾਈਏ ਮਾਂਜੀਏ ਭਾਂਡੇ। ਲੈ ਆ ਵੱਡਾ ਹੈਗਾ ਮਾਸੀ ਲਿਫਾਫਾ,
ਹੂੰ। ਅੱਛਾ।
ਤੈਹਾਂ ਮਾਰ ਮਾਰ ਕੇ ਪਾਲਾ ਵਿੱਚ।
ਹਾਂ, ਤੇ ਕਿਵੇਂ ਇਹਦਾ ਜ- ਕਿਵੇਂ ਕਿਵੇਂ ਕਰਦੇ ਜੀ?
ਹਾਂਜੀ, ਇੱਥੇ ਸ਼ਾਮ ਕੁ ਦਾ ਟਾਈਮ ਸੀਗਾ ਤੇ ਮਾਸੀ ਵਰਗੇ ਕੱਟ ਰਹੇ ਸੀਗੇ ਸਬਜ਼ੀ, ਕਿਉਂਕਿ ਅੱਗੇ ਤਾਂ ਫਿਰ ਬੀਬੀ ਕੱਟ ਦਿੰਦੇ ਹੁੰਦੇ ਆ ਨਾ, ਤੇ ਅੱਜ ਫਿਰ ਬੀਬੀ ਨੂੰ ਜਦੋਂ ਇੱਕੇ ਦਮ ਜੇ ਹੈ ਨਾ ਖੰਘ ਜ਼ੁਕਾਮ ਜਿਹਾ ਜ਼ਿਆਦਾ ਹੋ ਗਿਆ ਤਾਂ ਮੁੜ ਕੇ ਫਿਰ ਔਖਾ ਹੋ ਜਾਂਦਾ, ਬੈਠਿਆ ਨਹੀਂ ਜਾਂਦਾ ਜ਼ੁਕਾਮ ਦੇ ਵਿੱਚ, ਤਾਂ ਨੀਵੀਂ ਵੀ ਨਹੀਂ ਪੈਂਦੀ ਹੈਗੀ ਗੀ। ਅਤੇ ਇੱਕ ਬੀਬੀ ਜੀ ਵੀ ਮੇਰੇ ਵਾਂਗੂ ਬਸ ਬਾਹਲਾ ਛੇਤੀ ਨਿਢਾਲ ਹੋ ਜਾਂਦੇ ਆ ਜਦੋਂ ਕੁਛ ਨਾ ਕੁਛ ਦੁਖਣ ਲੱਗ ਜਾਂਦਾ। ਇੱਕ ਜ਼ੁਕਾਮ ਤਾਂ ਸਾਰਿਆਂ ਨਾਲ ਹੀ ਭੈੜੀ ਕਰਦਾ ਗਾ, ਅਤੇ ਉਦੋਂ ਬੰਦੇ ਦਾ ਉਹੀ ਗੱਲ ਵੀ ਸਾਹ ਬੰਦ ਹੋਇਆ ਰਹਿੰਦਾ ਹੁੰਦਾ ਹੈ ਨਾ, ਕੀ ਕਰੇ ਅਤੇ ਕੀ ਨਾ ਕਰੇ ਉਦੋਂ। ਅਤੇ ਫਿਰ ਤਾਂ ਕਰਕੇ ਜਦੋਂ ਬੀਬੀ ਨੂੰ ਉਂਝ ਵੀ ਜੇ ਖੰਘ ਜ਼ੁਕਾਮ ਲੱਗ ਜਾਂਦਾ ਨਾ, ਫਿਰ ਉਹ ਤੋਂ ਬੈਠਿਆ ਨਹੀਂ ਜਾਂਦਾ, ਫਿਰ ਉਹ ਪਈ ਜਾਂਦੇ ਰਹਿੰਦੇ, ਪੈ ਹੀ ਜਾਂਦੇ ਨੇ। ਉੱਧਰੋਂ ਨਵਰੀਤ ਕੌਰ ਹੈ ਜਿਹੜੀ ਪਈ ਹੈ, ਹਜੇ ਸਹੀ ਨਹੀਂ ਹੈਗੀ ਗੀ, ਅਤੇ ਮੈਨੂੰ ਲੱਗਦਾ ਬਸ ਹੁਣ ਇਹਨਾਂ ਨੂੰ ਡਾਕਟਰ ਨੂੰ ਬੁਲਾ ਕੇ ਨਾ ਅਤੇ ਇਹਨਾਂ ਦੇ ਇੰਜੈਕਸ਼ਨ ਵਗੈਰਾ ਲਵਾਉਣਾ ਪੈਣਾ ਗਾ, ਕਿਉਂਕਿ ਸਿਮੂ ਨਬੂ ਨੂੰ ਵੀ ਬੁਖਾਰ ਲੱਗਦਾ। ਵੈਸੇ ਤਾਂ ਮੈਡੀਸਨ ਦਿੱਤੀ ਸੀਗੀ, ਬਟ ਉਹਦੇ ਨਾਲ ਨਾ ਠੀਕ ਜਿਹੀ ਨਹੀਂ ਹੋਈ, ਇੱਕ ਵਾਰੀ ਠੀਕ ਹੋ।
ਨਹੀਂ ਯਾਰ, ਕੈਸੇ ਕਰੇਗਾ?
ਲਓ ਜੀ, ਕੱਪੜੇ ਵਗੈਰਾ ਕੁਛ ਕੁ ਧੋਤੇ, ਕੁਛ ਕੁ ਮੇਰੇ ਰਹਿ ਗਏ, ਤੇ ਜਾਣੀ ਕਿ ਬਸ ਲਾਸਟ ਪੂਰ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਲਾਸਟ ਪੂਰੀ ਆ ਬਸ। ਚਲੋ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਅੱਗੇ, ਤੇ ਉੱਧਰੋਂ ਬੀਬੀ ਦੇ ਤੇ ਨਵਰੀਤ ਦੇ ਲਵਾਇਆ ਇੰਜੈਕਸ਼ਨ, ਕਿਉਂਕਿ ਜਦੋਂ ਚੈੱਕਅਪ ਕਰਵਾਇਆ ਤੇ ਨਵਰੀਤ ਨੂੰ ਵੀ ਫੀਵਰ ਤੇ ਬੀਬੀ ਨੂੰ ਵੀ, ਕਿਉਂਕਿ ਖੰਘ ਜ਼ੁਕਾਮ ਨਾਲ ਤਾਂ ਬੰਦੇ ਨੂੰ ਜਿਵੇਂ ਕਹਿ ਸਕਦੇ ਹਾਂ ਆਪਾਂ ਕੰਸ ਜੀ ਹੈ ਨਾ ਕਹਿ ਦਿੰਦੇ ਹਾਂ ਨਾ, ਉਹ ਰਹਿੰਦੀ ਆ। ਤਾਂ ਕਰਕੇ ਨਾ ਫਿਰ ਦੋਨਾਂ ਦੇ ਇੰਜੈਕਸ਼ਨ ਲਵਾਏ। ਹੁਣ ਨਵਰੀਤ ਤਾਂ ਹੁਣ ਦੋਨੇ ਜਾਣੀਆਂ ਥੋੜ੍ਹੀਆਂ ਜਿਹੀਆਂ ਸੈੱਟ ਹੋ ਗਈਆਂ, ਜਿਵੇਂ ਕਹਿੰਦੇ ਅੱਖਾਂ ਖੋਲਦੀਆਂ ਆਂਗਾਂ। ਪਹਿਲਾਂ ਨਬੂ ਵੀ ਬਾਹਲੀ ਜ਼ਿਆਦਾ ਨਿਢਾਲ ਪਈ ਸੀਗੀ, ਜਦੋਂ ਚੈੱਕਅਪ ਕਰਾਇਆ ਫਿਰ ਚੀਕਾਂ ਮਾਰੇ ਪੂਰਾ, ਆਖੇ ਮੈਂ ਇੰਜੈਕਸ਼ਨ ਨਹੀਂ ਲਵਾਉਣਾ। ਮਸਾਂ ਲਵਾਇਆ ਲੱਤਾਂ ਫੜ ਕੇ ਉਹਦੀਆਂ।
ਹਾਂ, ਨਾ ਪੁੱਤ ਤੇ ਤੂੰ
ਚਲੋ ਚੱਲੀਏ, ਦੁੱਧ ਵਾਲੀ ਡੋਲੀ ਚੱਕ ਲਿਓ,
ਲਿਆ ਪੁੱਤ ਡੋਲੀ ਚੱਕ ਕੇ।
ਚੱਕ ਲਈ ਸੀ।
ਫੇਰ ਤੁਸੀਂ ਮੱਥਾ ਟੇਕ ਲਿਓ ਬਾਹਰ ਤੇ ਮੈਂ ਬਾਹਰ
ਹਾਂ, ਟੇਕ ਆਏ ਮੱਥਾ।
ਚੱਲ ਆ ਕੇ ਟੇਕ ਲਿਓ ਮੱਥਾ।
ਹਾਂ, ਬਸ ਅਸੀਂ ਅੰਦਰ ਬੈਠ ਜਾਂਗੇ।
ਤੁਸੀਂ ਅੰਦਰ ਬਹਿ ਜਾਓ ਉਹਨੇ ਅੰਦਰ ਬਹਿ ਜਾਓ।
ਹਾਂ, ਅਸੀਂ ਬੈਠ ਜਾਂਗੇ।
ਤੇ ਤੂੰ ਕਾਹਦੇ ਲੈ ਕਰਨਾ?
ਕੋਈ ਨਹੀਂ, ਫਿਰ ਮੈਂ ਵੀ ਟੇਕੂ ਮੱਥਾ।
ਤੁਸੀਂ ਮੱਥਾ ਟੇਕ ਕੇ ਬਸ ਅਸੀਂ ਅੰਦਰ ਬੈਠ ਜਾਂਗੇ। ਉਹਨੂੰ ਤਾਂ ਨਾ ਹੀ ਦੋ ਖੱਟੇ ਖੁੱਟੇ, ਕੁਛ ਨਹੀਂ ਹੁੰਦਾ ਗਾ।
ਕੀਤੀ ਨਹੀਂ।
ਤੁਹਾਡੇ ਚੌਲ ਬਣਦੇ ਰੁੱਕ ਕੇ ਬਣੇ ਪਏ, ਜਾਣੀ ਕਿ ਆ ਕੇ ਦਊਂਗੀ। ਲਓ ਜੀ, ਤੇ ਇੱਧਰ ਲੰਗਰ ਪ੍ਰਸ਼ਾਦ ਆ ਜਿਹੜਾ ਚੱਲ ਰਿਹਾ ਹੈਗਾ।
ਮੈਂ ਰੋਟੀ ਖਾਣ ਦਾ ਵੀ ਜੀ ਕਰਦਾ।
ਅੱਜ ਛੋਲਿਆਂ ਦੀ ਸਬਜ਼ੀ ਬਣਾਉਣੀ ਸੀ, ਫੇਰ ਕੈਂਸਲ। ਫੇਰ ਕਹਿੰਦੇ ਸਾਰੇ ਬਿਮਾਰ ਸ਼ਮਾਰ ਜੀ ਆ, ਤਰੀ ਵਾਲੀ ਸਬਜ਼ੀ ਆ ਬਣਾ ਲੈਂਦੇ ਆ, ਤੋਰੀਆਂ।
ਮੰਮਾ, ਮੈਂ ਥੋੜੀ ਚੌਲ ਵੀ ਖਾਊਂਗਾ, ਰੋਟੀ ਵੀ ਖਾਊਂਗੀ।
ਹਾਂ, ਓਕੇ, ਖਾ ਲਓ,
ਤੇ ਰੋਟੀ ਦੋ ਫਿਰ।
ਖਾ ਲਾ।
ਚਲੋ ਮਾਸੀ ਫਿਲਮ ਵੇਖੀ ਜਾਂਦੇ ਆ।
ਮਾਸੀ। ਹੋਏ, ਮੈਂ ਕਿਤੇ ਮੈਂ ਡਿੱਕੀ ਜਾਂਦੀ ਹਾਂ, ਮੈਂ ਕਿਹਾ ਮਾਸੀ ਆਊਗੀ ਇੱਧਰ।
ਬੀਨੂ ਢਿੱਲੋਂ ਦੀ, ਅਮਰਿੰਦਰ ਗਿੱਲ ਦੀ।
ਹੂੰ, ਅੱਜ ਲਾਈਟ ਬਾਹਲੀ ਬਲਰ ਜੇ ਕਰੀ ਜਾਂਦੀ ਹੈ।
ਹਾਸੇ ਵਾਲੀ ਮੂਵੀ ਆ ਉਹ।
ਅੱਛਾ,
ਇਹਦੇ ਚ ਇੱਕ ਅੰਨਾ ਹੁੰਦਾ, ਇੱਕ ਗੂੰਗਾ ਹੁੰਦਾ, ਇੱਕ ਬੋਲਾ ਹੁੰਦਾ। ਬਾਹਲੀ ਘੈਂਟ ਮੂਵੀ ਆ। ਹਾਸੇ ਜਾਂਦੇ ਸਾਰੇ ਵੇਖੀ ਜਾਂਦੇ।
ਮਾਸੀ ਵੇਖੀ ਜਾਂਦੇ ਹੈ।
ਮਾਸੀ ਅਜੇ ਵੇਖੀ।
ਮੈਨੂੰ ਐ ਸੀ ਮਾਸੀ ਇੱਥੇ ਆਊਗੀ, ਮੈਂ ਪਹਿਲਾਂ ਪਾਠ ਕਰਨ ਲੱਗੀ, ਮੈਂ ਚੱਲ ਗੱਲਾਂ ਬਾਤਾਂ ਕਰਦੇ ਆ। ਮਾਸੀ ਫਿਰ ਆਈ ਆ, ਮਾਸੀ ਫਿਰ ਜਿੱਥੇ ਮਗਨ ਹੋ ਜਾਏ ਫਿਰ ਉੱਥੇ ਬੈਠੀ ਰਹਿੰਦੀ ਆ। ਹੁਣ ਮਾਸੀ ਫਿਲਮ 'ਚ ਮਗਨ ਆ ਪੂਰੀ।
ਹਾਂ,
ਤੇ
ਇਹ ਮੇਰਾ ਟਿੱਡਾ ਆ। ਅੱਜ ਤੁਹਾਡੇ ਦੱਸਿਆ ਕਿਸੇ ਦੇ ਮੁਕਾਬਲੇ ਹੋਏ ਸੀ? ਹੋਏ ਨੀ।
ਹਾਂਜੀ ਹਾਂਜੀ ਕੱਲੇ।
ਲਓ, ਜਿਸ ਦੇ ਨਾਲ ਹੀ ਹੁਣ ਆਪਾਂ ਆਪਣੇ ਬਲੌਗ the and ਕਰਦੇ ਹਾਂ। ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੇ ਜਿਹੜੇ ਬਲੌਗ ਹੈ ਇੰਜੋਏ ਕਰ ਸਕੋ। ਪਲੀਜ਼ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਬਲੌਗ ਨੂੰ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ, ਹਨਾ? ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ।